ਹੈਲੋ ਜੀ ਸਤਿ ਸ੍ਰੀ ਅਕਾਲ ਸਾਰਿਆਂ ਨੂੰ ਸੁਖ ਬਲੌਗਸ ਵਰ ਪਰ ਆਏ ਚੰਦੜਾ ਸਵਾਗਤ ਹੈ YouTube ਫੈਮਿਲੀ ਇੱਕ ਦਾ ਸਾਰੇ ਠੀਕ ਠਾਕ ਹੋ ਦੇਖਦੇ ਸਾਰਿਆਂ ਸਤਿ ਸ਼੍ਰੀ ਅਕਾਲ ਜੀ ਅੱਜ ਦਿਨ ਹੋ ਗਿਆ ਆ ਮੰਗਲਵਾਰ ਤੇ ਤਰੀਖ ਹੋ ਗਈ 2 ਤੇ ਤੁਹਾਨੂੰ ਅੱਜ ਕੱਲ ਦੇ ਹਾਲ ਚਾਲ ਦਾ ਸਾਰੇ ਭੈਣ ਭਰਾ ਨੂੰ ਪਤਾ ਹੈ ਸਾਰੇ ਖਬਰਾਂ ਸੁਣਦੇ ਹੀ ਆ ਨਾ ਫੋਨਾਂ ਤੇ ਟੀਵੀ ਤੇ ਹੈ ਨਾ ਕਿ ਜਮ ਮੋਹ ਚੱਲਣ ਡਿਆ ਆ ਤੇ ਮੀ ਇੱਕ ਮਿੰਟ ਨਹੀਂ ਬੰਦ ਹੁੰਦਾ ਇੰਨਾ ਬੁਰਾ ਹਾਲਿਆ ਵੀ ਬਹੁਤ ਜ਼ਿਆਦਾ ਨਾ ਘਰੋਂ ਬਾਹਰ ਨਿਕਲਣਾ ਹੁਕਮ ਹੀ ਨਹੀਂ ਮਿਲਦਾ ਹੈਗਾ ਨਾ ਵੀ ਇੱਕ ਮਿੰਟ ਵੀ ਬੰਦ ਹੁੰਦਾ ਤੇ ਦੇਖੋ ਮੋਬਾਈਲ ਦੀ ਕਰੋਪੀ ਕਿੰਨੀ ਹੋ ਗਈ ਆ ਤੇ ਕੁਛ ਕਿਹਾ ਨਹੀਂ ਜਾ ਸਕਦਾ ਇਹ ਜੇ ਸਮੇਂ ਵਿੱਚ ਹਨ ਤੇ ਬਾਹਰ ਨਿਕਲਣਾ ਮੁਸ਼ਕਲ ਹੋਇਆ ਹੁਣ ਮੜ ਜਾ ਕਰੋ ਬਾਹਰ ਨਿਕਲੇ ਆ ਤੇ ਨਾਲ ਹੀ ਮੀਂਹ ਸ਼ੁਰੂ ਹੋ ਗਿਆ ਤੇ ਚਲੋ ਹੁਣ ਇੰਨਾ ਅੰਦਰ ਬਹਿ ਵੀ ਨਹੀਂ ਹੁੰਦਾ ਹੈਗਾ ਹੁਣ ਕੀ ਕਰੇ ਤੇ ਟਾਈਮ ਟਾਈਮ ਦੀ ਗੱਲ ਆ ਤੇ ਬਹੁਤ ਮੁਸ਼ਕਲ ਹੋਇਆ ਪਿਆ ਪਤਾ ਨਹੀਂ ਵਾਇਗਰੂਨ ਕੀ ਮਨਜ਼ੂਰ ਹੈ ਨਾ ਪਤਾ ਨਹੀਂ ਕਿਹੜੀ ਗੱਲਾਂ 'ਚ ਰਾਜੀ ਆ ਉਹ ਤੇ ਉਸ ਪਰਮਾਤਮਾ ਨੂੰ ਪਤਾ ਹੋਣੀ ਉਹ ਹੀ ਜਾਣਿਆ ਨਾ ਤੇ ਕਿੰਨਾ ਖੇਤਾਂ ਦੇ ਖੇਤ ਭਰੇ ਪਏ ਚੋਨੇ ਆ ਇਹਨਾਂ ਭਰੇ ਪਏ ਨੋਕੋ ਨਾਕ ਭਰੇ ਪਏ ਸਾਡੇ ਚੋਨੇ ਸਾਰੇ ਪਾਸੇ ਹੀ ਹਾਲਿਆ ਤੇ ਮੇਰੇ ਖਿਆਲ ਆ ਗਵੰਡੀਆਂ ਨੇ ਪਾਣੀ ਛੱਡਤਾ ਇਧਰ ਨੂੰ ਨਾ ਆਪਣੇ ਵਾਲਾ ਉਮੀਦ ਆ ਪਾਣੀ ਆ ਇਹ ਮੋਟਰਾਂ ਦਾ ਸਭ ਬੰਦ ਆ ਹਾਂ ਉਮੀਦ ਆ ਪਾਣੀ ਉਮੀਦ ਆ ਪਾਣੀ ਫਰ ਆ ਰਿਹਾ ਆ ਹਾਂ ਸਹੀ ਗੱਲ ਆ ਮੋਟਰਾਂ ਬੰਦ ਆ ਸਾਰੀਆਂ ਹੀ ਉਹੀ ਬੰਦ ਤਾਂ ਹੋਣੀ ਆ ਮੀਂਹ ਤੇ ਇੱਕ ਦਮ ਪਾਣੀ ਸੜਾ ਮੀਂਹ ਦਾ ਪਿੱਛੋਂ ਆ ਰਿਹਾ ਹੈ ਅਜੇ ਤਾਂ ਪਿਛਲਾ ਪਾਣੀ ਆਉਣਾ ਆ ਅਜੇ ਭੋਗਪੁਰ ਸਾਈਡ ਲੋਹਾਰਾਂ ਚਾੜ ਕੇ ਬੁਟਰਾ ਕਾਲਾ ਬੱਕਰਾ ਸਾਰਾ ਪਾਣੀ ਐ ਘੁੰਮ ਕੇ ਆਉਣਾ ਆ ਕਿਉਂਕਿ ਗਾਂਦ ਗਾਂ ਏਰੀਆ ਜਿੰਦਾ ਪਿਛੇ ਭੋਗਪੁਰ ਉੱਚਾ ਸਾਡੇ ਏਰੀਆ ਦੀਵਾ ਆ ਸਾਡੇ ਤੋਂ ਗਾਂ ਪ੍ਰਾਥ ਦੀਵਾ ਆ ਪ੍ਰਾਥ ਤੋਂ ਗਾਂ ਫਿਰ ਪਰਲਾ ਏਰੀਆ ਦੀਵਾ ਲਵਾਨਾ ਏਰੀਆ ਉਤੋਂ ਗਾਂ ਫਿਰ ਦਰਿਆ ਬਿਆਸ ਆ ਜਾਂਦਾ ਆ ਉਹ ਨੀਵਾ ਪਰ ਇਹ ਤੇ ਰੇੜ ਆ ਇਤਨੀ ਦੀ ਪਾਣੀ ਨੂੰ ਐ ਨੂੰ ਮੈਂ ਕਿਹ ਨੂੰ ਮੇਰੀ ਘਰੇ ਕਿੰਨੇ ਪਾਣੀ ਦਾ ਆਪਣਾ ਆਪ ਹੀ ਲੱਭ ਲੈਂਦਾ ਆ ਕਿੰਨੇ ਹੋਰ ਪਾਣੀ ਛੱਡਣਾ ਆ ਨਾ ਕਿੰਨੇ ਪਾਣੀ ਬਾਕੀ ਹੋਰ ਛੱਡ ਰਹੀ ਆ ਸਰਕਾਰ ਕਿਉਂਕਿ ਡੈਮ ਦਾ ਵੀ ਖਤਰਾ ਆ ਜੇ ਡੈਮ ਪਾਣੀ ਨਹੀਂ ਛੱਡਦੇ ਤਾਂ ਵੀ ਨੁਕਸਾਨ ਜ਼ਿਆਦਾ ਹੁੰਦਾ ਫਿਰ ਨਾ ਔਰ ਬਹੁ ਹੋ ਗਿਆ ਪਾਣੀ ਤੇ ਛੱਡਣਾ ਹੈਗਾ ਡੈਮਾਂ ਦੇ ਵਿੱਚੋਂ ਹੁਣ ਖੈਰ ਰਸਤਾ ਆਇਆ ਤੇ ਛੱਡਦੇ ਪਏ ਆ ਪਰ ਜੇ ਨੁਕਸਾਨ ਆ ਹੋਇਆ ਨਾ ਇੱਧਰ ਦੇਰਾ ਬਾਬਾ ਨਾਨਕ ਜਨਾਰ ਬਹੁਤ ਹੀ ਕਿਰੋਣਾ ਆਉਂਦਾ ਇੰਨਾ ਰੋਣਾ ਆਉਂਦਾ ਦੇਖ ਕੇ ਗਰਦਾਸਪੁਰ ਇਹ ਬਹੁਤ ਜ਼ਿਆਦਾ ਹੋਇਆ ਆ ਸੁੱਤਿਆਂ ਪੈਦੇ ਪਾਣੀ ਆ ਗਿਆ ਇਹ 88 ਦਾ 88 ਦੇ ਹੜ੍ਹ ਤੋਂ ਵੀ ਉੱਪਰ ਲਹੜ ਆ ਜੀ ਕਹਿੰਦੇ 88 ਦੇ ਵਿੱਚ ਸਾਡੇਆਂ ਖੇਤਾਂ ਉੱਤੋਂ ਪਾਣੀ ਟੱਪ ਗਿਆ ਸੀਗਾ ਔਰ ਰੋਡ ਨੂੰ ਪਾਰ ਕਰ ਗਿਆ ਸੀਗਾ ਪਰ ਕਹਿੰਦੇ 88 ਇਹਨਾਂ ਹੜ੍ਹ ਆਏ ਤੇ ਚਰੋ ਜਿਨਾ ਵੇਖਿਆਰ ਪਤਾ ਹੋਊਗਾ ਤੇ ਇਸ ਕਰਕੇ ਨਾ ਜਿਹੜਾ ਹੜਿਆ ਇਹ ਹਰ ਤੇ ਵੈਸੇ ਵੀ ਹੜ ਦਾ ਨਾਂ ਹੀ ਮੜਾ ਆ ਹੜ ਸਭ ਕੋ ਹੋੜ ਕੇ ਲੈ ਗਿਆ ਕਹਿਣਾ ਜਦੋਂ ਆਪਾਂ ਦੇਖਦੇ ਆ ਨਾ ਖਬਰਾਂ ਸੁਣਦੇ ਆ ਜੋ ਪਿੰਡ ਪਾਸ ਹੜੇ ਰਹਿੰਦੇ ਆ ਅੱਜ ਮੱਟੀ ਇਧਰ ਮੈਂ ਸੂਟ ਜਾ ਕਰ ਥੁੱਪ ਲੱਗੀ ਆ ਤੇ ਸਿਆਣੇ ਕਹਿੰਦੇ ਥੁੱਪ ਨਹੀਂ ਆ ਰਹੀ ਆ ਇਹ ਥੁੱਪ ਨਹੀਂ ਹੈਗੀ ਇਹ ਨਕਲੀ ਝੂਠੀ ਥੁੱਪ ਆ ਇਹ ਇਹ ਥੁੱਪ ਨਹੀਂ ਹੈਗੀ ਤੇ ਬਦਲ ਨੀਲੇ ਹੋਏ ਆ ਇਹ ਨਹੀਂ ਗੱਲ ਬਦਲ ਉੱਚੇ ਹੋ ਗਏ ਆ ਤੇ ਹੁਣ ਅੰਦਰ ਬੈ ਕੇ ਆਪਾਂ ਖਬਰਾਂ ਸੁਣਨੀਆਂ ਹੁੰਦੀਆਂ ਤਾਂ ਦੇਖ ਕੇ ਇੰਨਾ ਮਨ ਖਰਾਬ ਹੁੰਦਾ ਦਿਲ ਰੋਂਦਾ ਦੇ ਦੇ ਕੇ ਨਾ ਇੱਕ ਮੈਂ ਵੀਡੀਓ ਦੇਖਦੀ ਸੀਗੀ ਵੀ ਮੱਝ ਦੇ ਅਸੀਰ ਚ ਪਾਣੀ ਭਰ ਗਿਆ ਵੀ ਮੂੰਹ ਰਾਈ ਪਾਣੀ ਉਹ ਬਾਹਰ ਕੱਢੇ ਤੇ ਮਨ ਇੰਨਾ ਦੇਖ ਕੇ ਮਨ ਖਰਾਬ ਹੁੰਦਾ ਨਾ ਵੀ ਬਹੁਤ ਜ਼ਿਆਦਾ ਵੀ ਦੱਸੋ ਬੇਜਵਾਨਾਂ ਦਾ ਕੀ ਕਸੂਰ ਆ ਜਿਹੜਾ ਇੰਨਾ ਸੰਤਾਪ ਚੱਲ ਰਹੇ ਆ ਰੋੜਦੇ ਜਾ ਰਹੇ ਆ ਨਾ ਉਹਨਾਂ ਨੂੰ ਕੋ ਫੜ ਨਹੀਂ ਸਕਦਾ ਸਾਡਾ ਕੀ ਕਸੂਰ ਅਸੀਂ ਮੀਂਹ ਚ ਖੜੇ ਆ ਉਹ ਤਾਂ ਚਲੋ ਖੈਰ ਅਸੀਂ ਭੈਣ ਭਰਾ ਉਹਨੂੰ ਇਹ ਕੁਦਰਤੀ ਆ ਜਿਹੀਂ ਕਹਿ ਦਈਏ ਸਾਡਾ ਕਸੂਰ ਆ ਮੀਂਹ ਆ ਗਿਆ ਅਸੀਂ ਮੀਂਹ ਚ ਖੜੇ ਆ ਇਹ ਨਹੀਂ ਇਹ ਮਾਰਗ ਤੇ ਰੰ ਕਿਸੇ ਦੇ ਕਹਿਣਾ ਉਹਨੇ ਟਾਸ ਦੀ ਉਹ ਕਿਸੇ ਕਹਿਣਾ ਮਸਤੀ ਤੇ ਵੱਡੇ ਵੱਡੇ ਚੈਨਲ ਵੀ ਇੰਟਰਵਿਊ ਕਰਨ ਜਾਂਦੇ ਉਹ ਵੀ ਪੁੱਛਦੇ ਹਾਲ ਚਾਲ ਚੱਲ ਜਾ ਰਹਿਆਂ ਦਾ ਤੇ ਕਈ ਇੱਕ ਭੈਣ ਕਹਿੰਦੀ ਵੀ ਮੇਰੇ ਤਿੰਨੇ ਨਿਆਣੇ ਸੀਗੇ ਵੀ ਇੱਕ ਨਿਆਣਾ ਹੱਥ ਸੀਗਾ ਦੋ ਨਿਆਣੇ ਕਹਿੰਦੀ ਮੈਨੂੰ ਪਤਾ ਲੱਗਾ ਨਹੀਂ ਕਿੱਥੇ ਰੁੜ ਗਏ ਮੇਰੇ ਨਿਆਣੇ ਕਹਿੰਦੀ ਤੇ ਘਰ ਦਾ ਜੋ ਵੀ ਭਾਂਡਾ ਢਿੰਡਾ ਬਿਸਤਰਾ ਸਭ ਕੁਝ ਸਮਾਨ ਸਾਰਾ ਰੁੜ ਗਿਆ ਉਹ ਨਾਲੇ ਰੋ ਵੀ ਉਹ ਕੈਮਰੇ ਮੋਰੇ ਤੇ ਨਾਲੇ ਦੱਸਿਆ ਵੀ ਮੇਰੇ ਕਹਿੰਦੇ ਮੈਨੂੰ ਬੱਚੇ ਮਿਲ ਜਣੇ ਮੇਰਾ ਸਮਾਨ ਕੋਈ ਨਹੀਂ ਸਮਾਨ ਮੈਨੂੰ ਨਾ ਮਿਲੇ ਕੋਈ ਚੱਕਰ ਨਹੀਂ ਹਕ ਨਹੀਂ ਮੇਰੇ ਬੱਚੇ ਮਿਲ ਜਣੇ ਦੱਸੋ ਅਸੀਂ ਇੰਨਾ ਇੰਨਾ ਭਿਆਨ ਇਹ ਜਿਦਾ ਕਹੇ ਲੋ ਵੀ ਕਰੋਨਾ ਨੂੰ ਭੇਡਾ ਸਮਾਂ ਆ ਗਿਆ ਨਾ ਕਰੋਨਾ ਚ ਕਹਿੰਦੇ ਸੀਗੇ ਵੀ ਬਹੁਤ ਮਾੜਾ ਸਮਾਂ ਆਇਆ ਸਾਰੇ ਸਾਲਾਂ ਨਾਲ ਇਹ ਸਾਲ ਬਹੁਤ ਮਾੜਾ ਆਇਆ ਇਹ ਉਹਦੇ ਨਾਲ ਵਿਚਾਰ ਕਰੋਨਾ ਕਰੋਨਾ ਤਾਂ ਵੀ ਭੇਡਾ 2025 ਹੈ ਨਾ ਮੀਂਹ ਨਾਲ ਨੁਕਸਾਨ ਹੋ ਗਿਆ ਪਾਣੀ ਪਰ ਫਿਰ ਵੀ ਹਾਲੇ ਦਰਿਆਵਾਂ ਤੋਂ ਨਾਲਿਆਂ ਤੋਂ ਚੂਹਾ ਤੇ ਦੂਰ ਰਭੋ ਕਿਸੇ ਬਿਜਲੀ ਦੇ ਖੰਭੇ ਨਾਲ ਹੱਥਾਂ ਨਾ ਲਾਓ ਕਿਸੇ ਵੀ ਇਸ ਸੋਚ ਨੂੰ ਦਸਤਾਨ ਦੇ ਵਗਾਥਾਂ ਨਾ ਲਾਓ ਬੱਚੋ ਜਿੰਨਾ ਬੱਚ ਹੁੰਦਾ ਆਪਣੀ ਸਾਂਝਾ ਨਹੀਂ ਰੱਖੋ ਅੱਗੇ ਵਾਇਰ ਨੂੰ ਜੋ ਚੰਗਾ ਲੱਗਦਾ ਉਹੀ ਹੈ ਪਰ ਹੁੰਦਾ ਬਹੁਤ ਤਵਾ ਮੰਡੀ ਮਾਲਵੇ ਦੇ ਵਿੱਚ ਇੱਕ ਬੱਚੇ ਨੇ ਬਲੇ ਹੱਥ ਲਾ ਲਿਆ ਉਹ ਬਲੇ ਕੇ ਤੇ ਕਰੰਟ ਸੀਗਾ ਅੱਜ ਦੁਪਹਿਰ ਦੀ ਖਬਰ ਆ ਕਰੰਟ ਸੀਗਾ ਤੋਂ ਕਰੰਟ ਲੱਗ ਗਿਆ ਥੱਲੇ ਪਾਣੀ ਸੀਗਾ ਨਾਲ ਖਤਮ ਹੋ ਗਿਆ ਦੱਸੋ ਕਰਮੰਦੀ ਗੱਲ ਹੁਣ ਅੰਦਰ ਬੈਠ ਕੇ ਆਪਾਂ ਜ਼ਿਆਦਾ ਖਬਰਾਂ ਸੁਣ ਦੇਖਦੇ ਆਂ ਆਪਾਂ ਕੋ ਫੂੰਜਾਰਾ ਦੇਖ ਹੁੰਦਾ ਆ ਮਾੜਿਆ ਮੀਂਹ ਹਟਿਆ ਆ ਤੇ ਪੈਂਦਾ ਵੀ ਆ ਪੂਰ ਪੂਰ ਨਾਲ ਹੀ ਗਰਮੀ ਫਿਰ ਹੋਂਦੀ ਹੋ ਗਈ ਹੋਮਸੀ ਹੋ ਗਈ ਹੋਮਤ ਜੀ ਉੱਤੇ ਬਾਕੀ ਸਾਰੇ ਭੈਣ ਭਰਾंनो ਹਲਾਤਾਂ ਦੇ ਬਾਰੇ ਪਤਾ ਸਾਰੇ ਦੇਖਦੇ ਆ ਫੋਨਾਂ 'ਤੇ ਸਾਰੀ ਨਿਊਜ਼ ਆ ਜਾਂਦੀ ਹੈ ਨਾ ਤੇ ਪਰ ਬਹੁਤ ਮੈਂ ਕਿੰਨੀ ਕਿੱਥੇ ਤਾਬੇ ਆਉਣਗੇ ਵਿਚਾਰੇ ਜਿਹੜੇ ਸਾਰਾ ਹੀ ਘਰ ਰੁੜ ਗਏ ਉਹਨਾਂ ਦਾ ਮਾਲ ਡੰਗਰ ਸਾਬ ਖਤਮ ਹਨਾ ਤੇ ਨਵੇਂ-ਨਵੇਂ ਘਰ ਬਣਾਏ ਆਪਣੇ ਘਰਾਂ ਵਾਲ ਦੇਖ ਕੇ ਰੋਂਦੇ ਪਏ ਆ ਤੇ ਬਹੁਤ ਮਨ ਖਰਾਬ ਹੁੰਦਾ ਦੇਖ ਕੇ ਦੱਸੋ ਕਦੋਂ ਵਿਚਾਰੇ ਉਹ ਸੈੱਟ ਹੋਣਗੇ ਹੋਣਗੇ ਜਾਂ ਫਸਲਾਂ ਇਹਨੇ ਹਜ਼ਾਰਾਂ ਹਿਸਾਬ ਨਾਲ ਖਰਾਬ ਹੋ ਗਈਆਂ ਝੋਨਾ ਡੁੱਬ ਗਿਆ ਉਹਨਾਂ ਦਾ ਬੁਰਾ ਹਾਲ ਹੋ ਗਿਆ ਤੇ ਮੈਂ ਕਹਿੰਨੀ ਫੇ ਵੀ ਆਪਣੇ ਜਿਹੜੇ ਪੰਜਾਬੀ ਹੈ ਨਾ ਕੱਟ ਬਣਾ ਦੋ ਆਹਦੇ ਕੱਟ ਕੱਟ ਕੇ ਮੁਰਕੇ ਕੋਈ ਗੱਲ ਨਹੀਂ ਇਹ 10 ਮਿੰਟ ਦੀ ਬਣ ਜਾਂਦੀ ਆ ਇਦਾਂ ਦਾ ਨੀਗਾ ਤੇ ਜਿਹੜੇ ਫੇ ਵੀ ਆਪਣੇ ਮੈਂ ਕਹਿੰਨੀ ਪੰਜਾਬੀ ਜਿਹੜੇ ਬਹੁਤ ਹੌਸਲੇ ਵਾਲੇ ਜਿਹੜੇ ਔਖੇ ਸਮੇ ਕੰਮ ਆਉਦੇ ਗੁਜਦੇ ਹੈ ਨਾ ਤੇ ਤੁਹਾਡੇ ਕਾ ਮਾਲ ਇਹਦੇ ਬਾਝ ਆ ਗਿਆ ਕਿਤਾ ਕਿਹਦਾ ਕਾਇਆ ਮਾਰਨੇ ਨਾ ਮੈਂ ਕੋਈ ਸਾਡੇ ਇੱਥੇ ਫਿੱਟਾ ਬਾਣੀ ਕਿੰਨਾ ਗਿਆ ਸਾਰੇ ਕਹਿੰਦੇ ਆ ਅੱਜ ਕੱਲ ਦੇਖ ਲੋ ਤੇ ਬਹੁਤ ਜਿਆਦਾ ਮਨਖਰਾਹ ਹੁੰਦਾ ਦੇਖ ਕੇ ਪਰ ਕਰ ਕੁਝ ਨਹੀਂ ਸਕਦੇ ਪਾਣੀ ਦੇ ਵਰਨਾ ਚਾਹੀਦਾ ਕਈ ਵਾਰ ਮਗਰਮਸ਼ ਕਈ ਹੋ ਹੋ ਜਾਨਵਰ ਉੜ ਕੇ ਆਏ ਹੁੰਦੇ ਆ ਸੱਪ ਵੀ ਦੇਖੇ ਦੇਖੀ ਦੇ ਆ ਤੇ ਇਸ ਕਰਕੇ ਤੇ ਦੇਖਣਾ ਚਾਹਤੀ ਮੈਂ ਨਹੀਂ ਹੁਣ ਆ ਦੇਖੋ ਝੋਨੇ ਕਿੰਨੇ ਡੁੱਬੇ ਪਏ ਆ ਪਾਣੀ ਉਹ ਪਾਣੀ ਹੋਇਆ ਪਿਆ ਆ ਤੇ ਇਹਨਾਂ ਪਾਣੀ ਵੀ ਮਾਣਾ ਝੋਨਿਆਂ ਨੂੰ ਹਨਾ ਕਿਉਂ ਫਿਰ ਝੋਨੇ ਗਲ ਵੀ ਜਾਂਦੇ ਆ ਪਿੱਲੇ ਪੈ ਜਾਂਦੇ ਆ ਚਲੋ ਬਖਾਇਰ ਮੈਂ ਕਿਹਨ ਯਾਰੇ ਫਸਲਾਂ ਤਬਾਹ ਹੋਈਆਂ ਜ਼ਿੰਮੇਦਾਰਾਂ ਦੀਆਂ ਕਿੰਨਾ ਉਹਨਾਂ ਨੂੰ ਹੁੰਦਾ ਵੀ ਅਸੀਂ ਆਪਣਾ ਆ ਕੰਮ ਕਰਾਂਗੇ ਫਸਲ ਤੇ ਉਹ ਚੀਜ਼ ਬਣਾਵਾਂਗੇ ਹਨਾ ਕਿਦਾਂ ਨਹੀਂ ਨਹੀਂ ਫੋਨ ਮੇ ਫੜਿਆ ਹੋਇਆ ਆ ਦੇਖੋ ਮੀਂਹ ਦਾ ਪਾਣੀ ਆ ਇਹਨੂੰ ਆਉਂਡਿਆ ਖਵਾਇਆ ਬਲੀ ਮੇਰ ਕਰੇ ਹਨਾ ਕਦਾਂ ਪਾਣੀ ਦੀਆਂ ਛੱਲਾਂ ਆਉਂਦੀਆਂ ਤੇ ਕਿੰਨਾ ਤੇ ਸਾਡੇ ਜਿਹੜੇ ਵਿਚਾਰੇ ਗਾਇਕ ਭਰਾ ਹਨਾ ਤੇ ਉਹਨਾਂ ਨੇ ਵੀ ਬਹੁਤ ਜ਼ਿਆਦਾ ਹੈਲਪ ਕੀਤੀ ਆ ਵੱਡੇ ਵੱਡੇ ਜਿਹੜੇ ਨਾਮੀ ਕਲਾਕਾਰ ਆ ਦਲਜੀਤ ਦਸਾਂਝ ਭਾਜੀ ਤੇ ਨਿਮਰਤ ਖਹਿਰਾ ਸੁਨੰਦ ਸ਼ਰਮਾ ਪੈਣ ਸਾਡੀ ਤੇ ਹੋਰ ਕਰਨ ਉਹ ਜਲਾ ਰਣਜੀਤ ਬਾਵਾ ਜਣੀ ਵੱਡੇ ਵੱਡੇ ਜਿਹੜੇ ਕਲਾਕਾਰ ਫੇਮਸ ਜਿਹੜੇ ਜਾਦੇ ਆ ਉਹਨਾਂ ਨੇ ਵੀ ਬਹੁਤ ਜ਼ਿਆਦਾ ਹੈਲਪ ਕੀਤੀ ਆ ਤੇ ਬਾਹਰ ਬੈਠਿਆਂ ਦੇ ਵਿਚਾਰਿਆਂ ਨੇ ਤੇ ਨਾਲੇ ਇੱਧਰ ਵੀ ਹੈ ਨਾ ਤੇ ਕੀ ਕਰ ਸਕਦਾ ਕੋਈ ਨਾ ਸਿਰਫ ਆਪਾਂ ਹੈਲਪ ਕਰ ਸਕਦੇ ਆ ਦੁਖੀਆਂ ਮਤਿਆਂ ਦੀ ਹੈ ਨਾ ਤੇ ਜੋ ਵੀ ਸਮਝਣਾ ਚੱਲਣ ਦੇ ਆ ਬਹੁਤ ਭਿਆਨਕ ਸਮਾયા ਪਤਾ ਨਹੀਂ ਇਹ ਕਿਹੜੇ ਜਨਮ ਦਾ ਕੋਈ ਦੁੱਖ ਹੈ ਤੋ ਵਿਚਾਰੇ ਪੰਜਾਬੀ ਮੈਕੈਨਿਕ ਫੇ ਵੀ ਚੜਦੀ ਗਲਾ ਵਾਲੇ ਆ ਵਾਹੀ ਉਹਨਾਂ ਨੂੰ ਚੜਦੀ ਗਲਾ ਚ ਰੱਖੇ ਤੇ ਹਮ ਤਾਂ ਨਹੀਂ ਹਾਰਦੇ ਹੈਗੇ ਤੇ ਇਹਦੇ ਵਿੱਚ ਮੀਹ ਵਿੱਚ ਕਿਹੜਾ ਮੀਂਹ ਜੀ ਕਰਦਾ ਘਰੋਂ ਬਾਹਰ ਨਿਕਲਣ ਨੂੰ ਹੈਨਾ ਤੇ ਵਿਚਾਰੇ ਨੇ ਇਹਨੇ ਔਖੇ ਹੋ ਕੇ ਸਾਰੇ ਜਾਂਦੇ ਔਰ ਜਾਣਾ ਚਾਹੀਦਾ ਹੈ ਆਪ ਨੂੰ ਹੈਲਪ ਕਰਨੀ ਚਾਹੀਦੀ ਹੈ ਹੈਨਾ ਤਾਂ ਦੇਖੋ ਜੀ ਕੱਡਿਆਂ ਦਾ ਭੌਣ ਆ ਵਾਹ ਕਿਰ ਕਿੰਨਾ ਪਾਣੀ ਹੈ ਇੱਧਰ ਇੱਧਰੋਂ ਝੋਨਾ ਡੁੱਬਿਆ ਪਿਆ ਹੈ। ਹੈਨਾ? ਆ ਦੇਖੋ ਜੀ। ਨਹੀਂ ਮੈਂ ਨਹੀਂ ਕੁਛ ਕਰਦੀ। ਅੰਮ੍ਰਿਤ ਕੋਈ ਨਹੀਂ ਬਾਜੋ ਖਾਲਾਂਗੇ ਹਜੇ ਕਿਹੜਾ ਐਡੇ ਹੈਗੇ ਇਹ। ਝੋਨੇ ਡੁੱਬੇ ਪਏ ਆ ਹਜੇ ਮੋਟਰਾਂ ਬੰਦ ਹੋਈਆਂ ਜੀ ਚੱਲਣ ਤਾਂ ਕੀ ਬਣੇ। ਆ ਦੇਖੋ ਸੂਰਜ ਤੁੱਪ ਜਿਹੜੀ ਹੈਨਾ। ਇਸ ਇਹ ਮੀਂਹ ਵਾਲੀ ਤੁੱਪ ਆ। ਹਾਂ ਇੱਥੇ ਤਾਂ ਐਵੇਂ ਆਈ ਆ ਆਪਾਂ ਕਾੜੀਆਂ ਚ ਖੜੀ ਹੋ ਗਈ ਮੈਂ ਪਰਿਆ ਪਾਣੀ ਆ ਇਹਨੂੰ ਦੇਖਿਓ ਇੱਧਰ ਬਹੁਤ ਗਰੂਪ ਚੋਨਾ ਡੁੱਬਾ ਪਿਆ ਸੁਖਨਾਲ ਹੂੰ ਉਹੀ ਹਾਲ ਬਣਿਆ ਪਿਆ ਆ ਐਜੇ ਪਸੂ ਦਾ ਬੜਾ ਔਖਾ ਅੰਮ੍ਰਿਤ ਕਾ ਟੁੱਟੇ ਡਿਗੇ ਦਾ ਆਪਾਂ ਆਇ ਨਹੀਂ ਵਰਕੇ ਆ ਨਹੀਂ ਹੋਇ ਮੀਂਹ ਨਿਕਣਦਾ ਨਹੀਂ ਕਿ ਵਸੇ ਕੀ ਕਰੇ ਅੰਦਰ ਬਹਿ ਕੇ ਵੀ ਮਨ ਪਰੇਸ਼ਾਨ ਜਾ ਹੋ ਜਾਂਦਾ ਇਹਨਾਂ ਬੇਚੜਾ ਹੁੰਦਾ ਅੰਦਰ ਓ ਦੇਖੋ ਜੀ ਗੀੜੀ ਆੜਿਆਂ ਨੁੱਕ ਨੁੱਕ ਭਰੀਆਂ ਪਈਆਂ ਬੰਨਾਂ ਦਿਸਦਾ ਨਹੀਂ ਕਿੱਥੇ ਆ ਕਿੱਥੇ ਨਹੀਂ ਹੈਗਾ ਸਾਰੇ بس ਇਹੀ ਆ ਰਿਹਾ ਅੱਛਾ ਵੀ ਜੋ ਨੂੰ ਕਲਗੀ ਵਾਲੇ ਨੂੰ ਮਨਜ਼ੂਰ ਹੋਈ ਹੋਣਾ ਹੈ ਪਰ ਹੁੰਦਾ ਵਾ ਮਾੜਾ ਆ ਇਹ ਚੰਗਾ ਨਹੀਂ ਕੰਮ ਹੁੰਦਾ ਕੋਈ ਵੀ ਨਾ ਨਾ ਆਪਣਾ ਕੋਈ ਜੋਰ ਹੈ ਨਾ ਆਪਾਂ ਨੂੰ ਸ ਕਹਿ ਸਕਦੇ ਹਾਂ ਪਰਮਾਤਮਾ ਨੂੰ ਜੋ ਉਸ ਮਾਲਕ ਦੀ ਮਰਜ਼ੀ ਆ ਦੇਖੋ ਝੋਨੇਆਂ ਡੁੱਬੇ ਪਏ ਆ ਤੇ ਖਬਰਾਂ ਦੇਖ ਕੇ ਮੇਰਾ ਤਾਂ ਬਹੁਤ ਯਾਰਾ ਮਨ ਖਰਾਬ ਹੁੰਦਾ ਕੀ ਕਰੇ ਕੀ ਨਾ ਕਰੇ ਇਹਦਾ ਕੀ ਛਪੜਾ ਜਿਹਾ ਬਣਿਆ ਆ ਅਗਲੇ ਮਹੀਨੇ ਫਸਲਾਂ ਨੂੰ ਨੱਕੇ ਤੇ ਆਈ ਹੁੰਦੀ ਆ ਮੰਡੀਆਂ 'ਚ ਖਾਣੀਆਂ ਤੇ ਮੇਰੇ ਭਰਾਵਾਂ ਦੇ ਚੋਨੇ ਡੁੱਬ ਗਏ ਆ ਭਰਾ ਨਾਲ ਰੋਂਦੇ ਆਪਣੇ ਪੈਲੀਆਂ ਨਾਲ ਦੇਖ ਕੇ ਹੁੰਦਾ ਹੀ ਆ ਬੰਦੇ ਨੂੰ ਜਾਨ ਤੋਂ ਪਿਆਰੀ ਆਪਣੀ ਫਸਲ ਹੁੰਦੀ ਆ ਨਾ ਪਤਾਂ ਨੂੰ ਪਾਲੀ ਹੁੰਦੀ ਆ ਉਹੀ ਆਪਣੇ ਅੱਖਾਂ ਸਾਹਮਣੇ ਫਸਲ ਤਬਾਹ ਹੋ ਜੂਵੇ ਤੇ ਰੋਣਾ ਹੀ ਹੋ ਰਸਣਾ ਥੋੜਾ ਹੈ ਨਾ ਤੇ ਇੰਨੀ ਸੱਚੀ ਦੇਖੇ ਹੋਤਰਾ ਹੁੰਦਾ ਕਿ ਕਿਥੇ ਥੱਬੇ ਆਉਣਾ ਹੈ ਘਰਾਂ ਦੇ ਘਰ ਰੜ ਗਏ ਵਿਚਾਰਿਆਂ ਦੇ ਸਾਰੇ ਬੱਚੇ ਨੇ ਪਾਣੀ ਹੁਣਾ ਨਾ ਪਾਣੀ ਜਿਆਦਾ ਹੀ ਆ ਮੀਹ ਦਾ ਪਾਣੀ ਨਸਰਾਤ ਵੀ ਮੀਂਹ ਦੇ ਨੇ ਵੀ ਮੀਂਹ ਪਾਣੀ ਪਾਣੀ ਹੁਣਾ ਇਹ ਮੋਟਰਾਂ ਬੰਦ ਹੋਈਆਂ ਚ ਉਹਨਾਂ ਨੇ ਸਰਲਾ ਪਿਆ ਨਾ ਹੁਣ ਐਵੇਂ ਐਦਾ ਹੁਣਾ ਹਾਂ ਨਿਸਰ ਦਾ ਝੋਨਾ ਹੁਣ ਅਗਲੇ ਮਹੀਨੇ ਪੱਕ ਜਾਊਗਾ ਹੂੰ ਉਹ ਕੈਮਰਾ ਕੋਲ ਲੈ ਰੋ ਉਹ ਤਾਂ ਹੈ ਆ ਜਾਓ ਨੇ ਬੀਜਾ ਸੁੱਕ ਗਿਆ ਕਿਦਾਂ ਪੱਤੇਾਂ ਲੱਗ ਗਏ ਤੇ ਟੁੱਟ ਗਿਆ ਹੂੰ ਡੇਗ ਪਿਆ ਨਾ ਅੰਗੂਰ ਤਾਂ ਲੱਗਿਆ ਉਹਦਾ ਭਾਰਾ ਹੋ ਗਿਆ ਮੈਂ ਪੱਤੇਾਂ ਨਾਲ ਆ ਪੱਕਾ ਕਰਦੇ ਲੱਗਦੇ ਲੱਗੇ ਪਰਲੇ ਪਾਸੇ ਹੈ ਨਾ ਆ ਤਾਂ ਗੇਤੀ ਬੜੀ ਇਹਨੂੰ ਨਿਸਰ ਗਈ ਇਹ ਤਾਂ ਮੈਨੂੰ ਜਿਦਾਂ ਲੱਗਦਾ ਬਿਮਾਰੀ ਪਈ ਹੈ ਨਾ ਚੋਨੇ ਨੂੰ ਹਾਂ ਕਿਦਾਂ ਪੱਤੇ ਹੋਇਆ ਆ ਜੋ ਹੋ ਸੱਚੀ ਗੱਲ ਹੈ ਜੱਟ ਦੀ ਯੂਨਪਰੀ ਤੜਫ ਤੜਫ ਮਰ ਜਾਣਾ ਇੱਕ ਮਿੰਟੇ ਕੋਈ ਹੈਗਾ ਜੀ ਸਾਡੇ ਪਿੰਡੇ ਮਹਿਰ ਇਹ ਬਰਸਾਤ ਤੇ ਹੋ ਤੀਜੀ ਵਾਰੀ ਬੱਗ ਚੁੱਕੀ ਆ ਤਕਰੀਬਨ ਆ ਮਹੀਨੇ ਤੀਜੀ ਵਾਰ ਬੱਗ ਚੁੱਕੀ ਆ ਹੈ ਪਿਛਲੇ ਮਹੀਨੇ ਦੋ ਵਾਰੀ ਬਗੀ ਆ ਹੁਣ ਬੱਗਦੀ ਪਈ ਆ ਤੇ ਸਾਨੂੰ ਰਿਸ਼ਤਿਆਂ ਦਾ ਫੋਨ ਆਇਆ ਸੀਗਾ ਮੈਂ ਸਾਈਡ ਤੇ ਹੀ ਆਂ

तो कोई पता नहीं रात में साड़ी हुई खेता तो खेतावल साड़ी होते रात में उन बदल होया आशा था रात में भी मी क्योंकि जिंदा काले काला पक्का रावलपुर वगैरह सारे पानी पर ऐप है यार पानी तो सारे और तुमने कैमरा कमा के लिया मामे उनका सारा यह दो साल तो फिर अपन का पानी बहुत तेज है पानी तेज है पानी तेज ਇਹ ਬਹੁਤ ਪਾਣੀ ਤੇਜ਼ ਹੈ ਇੱਧਰ ਵੀ ਇੰਨਾ ਹੀ ਹੈ ਹੈ ਇੱਕ ਮਿੰਟ ਹੋਣੀ ਹੈ ਤੇਜ਼ੀ ਬਹੁਤ ਵਹਾਵਾ ਤੇਜ਼ਾ ਪਾਣੀ ਦਾ ਉਹ ਨਹੀਂ ਹਜੇ ਧੀ ਥੋੜੀ ਇੱਕ ਇੱਕ ਵਾਰ ਹੋਣੀ ਪੂਰੀ ਨਹੀਂ ਹੋ ਰਹੀ ਉਹ ਹਜੇ ਹੀ ਤੋਂ ਹੋਇਆ ਉਹ ਦੇਖੋ ਨਡਾਰ ਬੰਦੇ ਪਾਣੀ ਨਡਾਰ ਨਡਾਰ ਰਿਹਾ ਕੀ ਹੱਟ ਗਿਆ ਤਾਂ ਕਰਕੇ ਉਹ ਉੱਤੇ ਹੋ ਗਿਆ ਪਾਣੀ ਸੱਚੀ ਗੱਲ ਭਾਜੀ ਸੱਚੀ ਗੱਲ ਉਦਾਂ ਪਾਣੀ ਬਹੁਤ ਵਧੀਆ ਪਾਣੀ ਬਹੁਤ ਯਾਰ ਸੱਚੀ ਉਹ ਤੇਜ਼ ਹੋ ਗਿਆ ਪਾਣੀ ਵਾਰੀ ਹਰ ਕੋਈ ਸਾਡੇ ਪਿੰਡ ਦੇ ਨੌਜਵਾਨ ਖੜੇ ਆ ਬਚਾਅ ਦਾ ਦੱਸ ਰਹੇ ਆ ਵੀ ਪਾਣੀ ਦਾ ਨਾ ਕੀ ਹਾਲ ਬਤਾਵੇ ਕੱਲ ਨੂੰ ਕਹਿੰਦੇ ਪਾਣੀ ਵੱਧ ਗਿਆ ਆ ਇੱਥੇ ਲੱਗੇ ਰਹਿੰਦੇ ਤਾਂ ਦੇਖਣਾ ਇਹਨੇ ਜਿੰਦੀ ਰਹਿੰਦੇ ਆ ਪਾਣੀ ਦਾ ਪਤਾ ਜਿਆਦਾ ਸਾਡੇ ਨਾਲੋਂ ਅਸੂ ਬਲਕੇ ਆਣਾ ਹੁੰਦਾ ਪਾਣੀ ਵੱਧ ਗਿਆ ਚਲੋ ਪਾਣੀ ਵੱਧ ਗਿਆ ਹੈਗਾ ਪਰ ਚਲੋ ਹੋਵੇ ਅਬ ਮਿਹਰ ਕਰੇ ਵਧੀਆ ਗੱਲ ਆ ਨਹੀਂ ਲੋੜ ਬਹੁਤੀ ਪਾਣੀ ਦੀ ਹੁਣ ਨਹੀਂ ਹਟਦਾ ਨਹੀਂ ਕਹਿੰਦੇ ਦਿਨਾਂਤ ਪਾਣੀ ਹੋਈ ਨਹੀਂ ਨਸਾਨ ਹੀ ਹੋਣਾ ਆ ਦੇ ਬਾਕੀ ਖਾਇਆਗੇ ਕੋਈ ਜ਼ੋਰ ਨਹੀਂ ਕਿਸੇ ਦਾ ਆਪਣਾ ਰਾ ਆਪਣੀ ਲੱਭ ਲੈਂਦਾ ਆ ਇਹ ਕਿ ਦਰਾਂ ਦਰਿਆ ਚੜ ਗਏ ਆ ਬਿਲਕੁਲ ਬਿਲਕੁਲ ਆਪਣੇ ਫੇ ਵੀ ਠੀਕ ਆ ਉਧਰ ਲੈਰੀਏ ਚ ਬਹੁਤ ਬੁਰਾ ਹਾਲ ਆ ਚਲੋ ਗੱਲ ਕਰ ਹੂੰ ਦੇਖੋ ਕਿਦਾਂ ਪਾਣੀ ਫਟਾਫਟ ਭਜਾਉਣ ਡਿਆ ਪਿੱਛੋਂ ਤੇ ਤੇਜ਼ ਹੋ ਜਾਂਦਾ ਹੌਲੀ ਹੌਲੀ ਆਪੇ ਹੀ ਤਹ ਜੇ ਪੜਤੋਂ ਥੋੜਾ ਨਿਵਾਈਆ ਤੇ ਉਹ ਦੇਖੋ ਨਿਆਣੇ ਕਿਦਾਂ ਦੇਖਣਾ ਹੈ ਸਾਰੇ ਵੀਡੀਓ ਬਣਾਉਣ ਆਏ ਆ ਚਲੋ ਚੱਲੀਏ ਪੌੜੀ ਛੋਟਾ ਆ ਪੌੜ ਤਾਂ ਗਿਆ ਤੇ ਫਿਰ ਨੰਗਾ ਨੱਖਾ ਹੋ ਜਾਂਦਾ ਮੋਟ ਨਗ ਲੈ ਆ ਮੋੜ ਕੇ ਬਾਤ ਲਈਏ ਹੁਣ ਬੈਠੇ ਕਾ ਨਾ ਡਾਕਟਰ ਚਲੋ ਕੰਮ ਚੱਲੀ ਚੱਲ ਨਹੀਂ ਬੱਝੀ ਹੁਣ ਉਹ ਚਾਹ ਪੀ ਨਹੀਂ ਪਾਣੀ ਪੂਤ ਆਏ ਆ ਚਲੋ ਚਲੋ ਉਹ ਉਹ ਬਦਲ ਬੋਤ ਆ ਗਿਆ ਹੂੰ ਨਾਨੇ ਸਾਰੇ ਆ ਗਏ ਲਓ ਜੀ ਪਹੁੰਚ ਗਏ ਘਰ ਤੇ 300 3 ਦਾ ਹੋ ਗਿਆ ਟਾਈਮ ਤੇ ਪੱਠਿਆਂ ਦਾ ਹੋ ਗਿਆ ਟਾਈਮ ਜਾਈਏ ਵੇਲੀ ਤੇ ਵਿਚਾਰਿਆਂ ਨਾਲ ਖਾਣ ਪੀਣ ਨੂੰ ਦਈਏ ਹਨਾ ਉਹਨਾਂ ਦੀ ਰੋਟੀ ਪੱਠੇ ਉਹਨਾਂ ਨੂੰ ਹਨਾ ਤੇ ਤੁਹਾਨੂੰ ਨਹਿ ਚ ਦਿਖਾਇਆ ਪਾਣੀ ਤੇ ਬਹੁਤ ਜ਼ਰਾ ਚੜੀ ਪਾਣੀ ਵਧਿਆ ਆ ਮੀਆਂ ਕਰਕੇ ਨਹਿਰ ਚ ਨਾ ਵੀ ਥੋੜਾ ਜਿਹਾ بس ਕੰਢੇ ਲੱਗਣ ਵਾਲ ਰਹਿਦਾ ਆ ਤੇ ਬਾਕੀ ਤੇ ਵੈਸੇ ਬਹੁਤ ਤੇਜ਼ ਵਹਾਜ ਪਾਣੀ ਦਾ ਨਾ ਤੇ ਦੇਖ ਕੇ ਡਰ ਉਹ ਲੱਗਦਾ ਆ ਤੇ ਬਹੁਤਾ ਮੇ ਪਰੇ ਗਈ ਨਹੀਂ ਤੇ ਡਾਕਟਰ ਸਾਹਿਬ ਨਹੀਂ ਜਾਂਦੇ ਹੈਗੇ ਉਹ ਡਰਦੇ ਪਾਣੀ ਤੋਂ ਔਰ ਡਰਨੇ ਚਾਹੀਦਾ ਖਵਾ ਜੀ ਪੀਰ ਤੋਂ ਨਾ ਪਤਾ ਨਹੀਂ ਕਿਹੜੀ ਗੱਲਾਂ ਚਰਾਜੀ ਆ ਤੇ ਅੱਜ ਤੁਹਾਨੂੰ ਦਿਖਾਇਆ ਪਾਣੀ ਤੇ ਦੇਖੋ ਜੀ ਨਵੇਂ ਵੀ ਬਲੌਗ ਦੇ ਨਾਲ ਲੈ ਕੇ ਮਿਲਾਂਗੇ ਤੁਹਾਨੂੰ ਨੋ ਵੀਲੋਗ ਲੈ ਕੇ ਆਵਾਂਗੇ ਤੇ ਚਲੋ ਜੀ ਕਰਦੇ ਕੰਮ ਕਰ ਲਈਏ ਵੀਡੀਓ ਨੂੰ ਲਾਈਕ ਸ਼ੇਅਰ ਕਮੈਂਟ ਜੁਲ ਕਰਿਆ ਕਰੋ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਆ ਕਰੋ ਤੇ ਵੀਡੀਓ ਕੇ ਸ਼ੇਅਰ ਵੀ ਕਰਦੇ ਕਰੋ ਸਸਟੀ ਕਾ ਸਾਰੇ ਨੋਕੇ ਬਾਈ ਜੀ